ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸੰਗਤ ਨੂੰ ਤਹਿ ਦਿਲੋਂ ਧੰਨਵਾਦ ਜਿਹੜਾ ਸਾਡੇ ਵੀਡੀਓ ਦੇਖਦੇ ਆ। ਤੇ ਅੱਜ ਅਸੀਂ ਤਖਤ ਸ੍ਰੀ ਹਜੂਰ ਸਾਹਿਬ ਤੋਂ ਵਾਪਸੀ ਮੌਕੇ ਇਹ ਧੰਨਾ ਭਗਤ ਜਿਹੜਾ ਗੁਰਦੁਆਰਾ ਵਾ, ਜ਼ਿਲ੍ਹਾ ਰਾਜਸਥਾਨ, ਜ਼ਿਲ੍ਹਾ ਟੋਂਕ, ਸਟੇਟ ਰਾਜਸਥਾਨ, ਜ਼ਿਲ੍ਹਾ ਟੋਂਕ ਦੇ ਵਿੱਚ ਉੱਥੇ ਬਾਬਿਆਂ ਕੋਲੇ ਘੋੜੀ ਆ। ਤੇ ਪੈਰ ਦਿਖਾ ਦੇ ਵੀ ਹਰਮਨ, ਪੈਰ ਦੇਖੋ ਤੁਸੀਂ ਕਿੰਨੇ ਆ, ਦੇਖੋ ਦੇਖ ਕਿੰਨੇ ਨਹੁੰ ਵਧੇ ਆ ਪੈਰ ਦੇ। ਪਿਛਲਾ ਪੈਰ ਵੀ ਦਿਖਾ ਦੇ। ਇਹ ਅਸੀਂ ਹੁਣ ਪੈਰ ਬਣਾਵਾਂਗੇ। ਇਹ ਘੋੜੀ ਦੇ ਪੈਰ ਵਧਣ ਦਾ ਕਾਰਨ, ਇਹ ਘੋੜੀ ਦੇ ਪੈਰ ਵਧਣ ਦਾ ਕਾਰਨ ਇਹ ਆ ਵੀ ਇਹਦੀ ਲੱਤ ਪਿਛਲੀ ਟੁੱਟੀ ਹੋਈ ਆ, ਇਸ ਕਰਕੇ ਚੱਲ ਫਿਰ ਥੋੜੀ ਥੋੜੀ ਤੁਰਦੀ ਆ, ਨਹੀਂ ਤਾਂ ਘਸ ਜਾਂਦੇ ਹੁੰਦੇ। ਦੇਖੋ, ਇਹ ਅਸੀਂ ਪੈਰ ਬਣਾ ਕੇ ਫਿਰ ਤੁਹਾਨੂੰ ਦਿਖਾਵਾਂਗੇ। ਹੁਣ ਇਹ ਅਸੀਂ ਸੇਵਾ ਕਰਨ ਆਏ ਆ ਤੇ ਪੈਰ ਬਣਾ ਕੇ ਵੀਡੀਓ ਪਾਉਂਦੇ ਆ ਬਾਅਦ।
ਆਹ ਯਾਰ ਦੁੱਖ ਦਾ ਦੁੱਖ ਲੱਗਦਾ ਹੁਣ।
ਓਏ ਦੁੱਖ ਕੋਈ ਨਹੀਂ ਲੱਗਦਾ, ਇਹ ਅਸੀਂ ਉਵੇਂ ਨਹੀਂ ਖੁਰ ਬਣਾਉਂਦੇ ਹੈ, ਇਹਦਾ ਸੇਵਾ ਸੂਵਾ ਵਾਲੇ ਆ ਭਰਾਵੋ। ਹੋਰ ਨਾ ਫੋਨ ਕਰਨ ਲੱਗ ਜਿਓ ਵੀ ਸਾਡੇ ਵੀ ਬਣਾਉਣ ਲੱਗ।
ਹੂੰ। ਆਹ ਚੀਜ਼ ਵੱਢਣੀ ਨਹੀਂ ਆਹ।
ਹਾਏ ਓਏ, ਤਿੱਖੀ ਬਹੁਤ ਆ, ਵੜਦੇ ਆ ਫੱਗੀ ਵਾਲੇ ਮੇਰੇ ਇੱਥੇ।
ਤੈਨੂੰ ਕਹੀ ਤਾਂ ਜਾਂਦੇ ਆ।
ਉਹੀ ਲੱਥ ਹੋ ਗਈ।
ਕਰੋ ਮਈ
ਕਰ ਬਈ ਕਰ।
ਕੱਟ ਦੇ ਮੜੀ ਬਈ। ਖੜ ਜਾ, ਖੜ ਜਾ, ਖੜ ਜਾ, ਖੜ ਜਾ ਓਏ, ਖੜ ਜਾ, ਕੋਈ ਨਹੀਂ।
ਉਹ ਆ ਵੀ ਅੱਡੀ ਭੱਜੀ ਗਾਂ ਲਈ ਵੀ ਦੇਖ ਲਓ।
ਲੋਕ ਨਹੀਂ ਕਹਿੰਦੀ ਗਾਂ।
ਜੇ ਬਲੇਡ ਹੋਵੇ ਨਾ ਆਰੀ ਦਾ, ਅੱਜ ਦਾ ਬਲੇਡ ਹੈਗਾ ਓਏ?
ਆ ਰਹੀ ਆ।
ਆਰੀ ਲਿਆ।
ਹੈਲੋ।
ਆਰੀ ਦਾ ਬਲੇਡ ਕਹਿੰਦਾ ਮੈਂ ਲੋਹਾ ਵੱਢਣ ਵਾਲੀ ਦਾ।
ਠੀਕ ਆ, ਅਸੀਂ ਵਾਪਸ
ਉਹ ਨਹੀਂ ਹੈਗਾ।
ਹਾਂ, ਥੋੜਾ ਦੂਜੀ ਨਾ ਵੱਢਣਾ।
ਨਹੀਂ।
ਨਹੀਂ ਬਾਪੂ, ਬਾਪੂ ਦੂਜੀ ਨਹੀਂ ਮੈਂ ਵੜਦਾ ਵਾਂ।
ਨਹੀਂ, ਉਹ ਨਹੀਂ ਕੰਮ ਤੂੰ ਗਲਤ ਕਰਦਾ।
ਹਾਂ, ਕਿਉਂ ਕੰਮ ਸੀ?
ਲੈ ਬਾਪੂ ਦਿਖਾਇਆ ਯਾਰ।
ਉਹਨੇ ਨਾ ਰਾਜੂ ਐਂ ਲਾ ਦੇਣਾ ਸੀ ਸਾਰਾ ਇਹ।
ਆਹੋ, ਉਹ ਤਾਂ ਲਾ ਹੀ ਦੇਣਾ ਸੀ।
ਬੜਾ ਵਧੀਆ ਜੁਗਾੜ ਸੀ।
ਆਪਾਂ ਗੌਰ ਨੇ ਕਿੱਥੋਂ ਲੈ ਕੇ ਆਉਣੇ।
ਹੁਣ ਆਰੀ ਦਾ ਬਲੇਡ ਹੋਵੇ, ਆਰੀ ਦਾ ਬਲੇਡ ਨਾਲ ਵੀ ਲੈ ਸਕਦਾ ਇਹ।
ਹੁਣ ਉਹ ਕਹਿੰਦਾ ਹੈ ਨਹੀਂ ਦੂਜਾ, ਕਹਿੰਦਾ ਦੂਜੀ ਆਰੀ ਆ।
ਨਾਲ ਇਹਨਾਂ ਦੇ ਕੋਲੇ ਗ੍ਰਾਈਂਡਰ ਚੱਲਦਾ ਕੋਈ ਨਾ ਕੋਈ ਲੈਣਾ ਦੇਣਾ
ਅਸੀਂ ਹੁਣ ਬਾਬੇ ਧਰਨੇ ਨੇ ਅੱਜ ਸਵੇਰੇ ਤੁਰਾਂਗੇ ਡਿਊਟੀ
ਇਹ ਬੰਦਾ ਕਰੂਗਾ।
ਚੱਲ ਅਸੀਂ ਵੀ ਘੋੜੀ ਦੇ ਪੈਰ ਜੇ ਬਣਾਉਂਦੇ ਸੀ। ਫੇਰ ਇੱਥੇ ਬਾਬੇ ਦੀ ਹੈਗੀ ਇੱਕ ਸਹੇਲੀ। ਹਟ ਜਾ।
ਬਸ।
ਹੂੰ।
ਉਹ ਖੜਾ ਲਾ ਪੈਰ।
ਹਟ ਜਾ, ਉਹ ਕਿੱਥੇ ਤਾਂ ਪੈਰ ਗਲੇ ਪਏ ਵਿਚਾਰੀਆਂ ਦੇ।
ਖੜਿਆ ਗਾਂ ਉਹਨੂੰ ਖਿੱਚੋ ਯਾਰ, ਉੱਤੇ ਨੂੰ ਚੜਦਾ ਤੁਰਿਆ ਆਉਂਦਾ ਉਹਨੂੰ ਚੱਲ।
ਠੀਕ ਆ, ਇੱਧਰ ਆ ਜੱਗਾ, ਜੱਗਾ ਪਰ ਜੱਗਾ ਇਹਨੂੰ ਆ ਲਿਆ ਮੈਂ ਪਾਵਾਂ ਐ ਨਾ।
ਯਾਰ ਕੀ ਆ, ਇੱਥੋਂ ਫੜ ਓਏ।
ਹੁਣ ਤੂੰ ਛੱਡ ਕੇ ਨਾ ਭੱਜੀ, ਮੈਂ ਮੈਂ ਫੜ ਲਿਆ ਕਰਕੇ।
ਭੈਣ ਉੱਤੇ ਚੜਦਾ ਤੁਰਿਆ ਆਉਂਦਾ।
ਉਹ ਛਾਇਆ ਮੇਰੇ ਹੁਣ ਹੱਥ ਤੋਂ ਝੂਠੇ ਹੋ ਗਏ, ਮੈਂ ਕੀ ਕਰਾਂ?
ਓਏ ਇਹਨੂੰ ਤਾਂ ਰੱਖ ਤੂੰ, ਆਉਣ ਨੂੰ ਕਾਹਤੋਂ ਖਾਈ ਜਾਂਦਾ?
ਖਿੱਚੀ ਰੱਖਣਾ।
ਘੋੜੀ ਖਿੱਚ ਕੇ ਲੈ ਜਾਂਦੀ ਆ ਜੱਗਾ ਕਰੇ ਵਿਚਾਰਾ।
ਉਹ ਨਹੀਂ, ਇਹਨੂੰ ਤਾਂ ਲੈ ਜੀ, ਉਹਨੂੰ ਕਾਹਤੋਂ ਜਾਂਦਾ
ਕੋਹ ਨਹੀਂ ਯਾਰ, ਇਹਦਾ ਪੈਰ ਹੀ ਨੀ ਸਹੀ ਆ ਰਿਹਾ। ਇਹਨੂੰ ਇੱਥੇ ਲਿਆਓ ਇਹਨੂੰ, ਫੇਰ ਹੀ ਇਹ ਸਹੀ ਆਊ। ਪਿੱਛੇ ਨੂੰ ਲਈ ਜਾਂਦੇ ਆ।
ਪਿੱਛੇ ਨੂੰ ਜਾਂਦੀ ਆ। ਅਸੀਂ ਗੰਗੇਰ ਆ ਸਾਡੇ ਕੋਲੇ।
ਬੱਚੇ ਨੂੰ ਜਾਂਦੀ, ਅਸੀਂ ਫੜ ਕੇ ਲੈ ਜਾਂਦੇ ਇਹਨੂੰ।
ਹਾਂ, ਉਹ ਉਹ ਦੇਖੋ ਦੇਖੋ,
ਲੈ, ਅਸੀਂ ਜਾਨਵਰ ਆ,
ਬਸ
ਓਏ ਜਾ, ਉਹ ਲੱਤ ਉਹ ਲੱਤ ਵੱਜੀ ਭੈਣ ਚੋ, ਲੱਤ ਲੁੱਤ ਨਾ ਟੁੱਟ ਜੇ।
ਬਸ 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 ਆ ਛੱਡੀ ਦੇਣਾ ਮੂਹਰੇ ਪੁੱਤ।
ਜਾਨਵਰ ਆ ਸਾਡੇ।
ਆ ਕੰਡਿਆਲਾ ਜਿਹਾ ਕਢਾ ਗਈ।
ਮੈਂ ਕਹਿੰਦਾ ਲੈ ਲੈਣ ਦੰਦ।
ਰੁਕ ਜਾ, ਰੁਕ ਜਾ, ਰੁਕ ਜਾ, ਖੋਲ ਦੇ, ਖੋਲ ਦੇ।
ਰੱਸਾ ਟਾਕੂ ਕਿੱਥੇ ਰੁਕ ਜਾ।
ਓਏ ਹੋ ਤੂੰ ਗਾ ਮੜਾ ਤੂੰ ਇੱਥੇ
ਮੈਂ ਸਾਰੀ ਬਣਾ ਨਾ ਦਿਖਾ ਦੀ ਸੇਮੇ ਹੁਣ ਤੱਕ ਤੁਹਾਡੇ ਬਿਲਕੁਲ ਮਤਲਬ ਦੀ ਆ ਘੋੜੀ। ਉਹਦੀ ਭੈਣ ਆ ਤੁਹਾਡੇ ਵਾਲੀ ਦੀ। ਪੈਰ ਪੂਰ ਨਿਸ਼ਾਨ ਸਾਰੇ ਭੌਰੀਆਂ ਭੂਰੀਆਂ ਦਿਖਾ ਦਿੰਦਾ ਦੀਆਂ। ਹਾਂ, ਸਾਰੀਆਂ ਭੌਰੀਆਂ ਪੂਰੀਆਂ ਕੰਮ ਹੋਈਆਂ।
ਚੱਲ ਵੀ
ਬਸ ਸਿੱਧੀ ਗੱਡੀ ਵੀ ਲੈ ਕੇ ਜਾਣੀ ਆਪਾਂ।
ਉਹ ਸਾਰੀ ਬਣਾ ਤੀ।
ਹਾਂ ਤਾਂ ਓਏ,
ਮੈਂ ਵੇਚ ਵੀ ਦਿੱਤੀ ਵੀਡੀਓ 'ਚ।
ਇਹਦੇ ਪੈਰ ਦੋ ਚਾਰ ਵਾਰੀ ਬਣ ਕੇ ਤਾਂ ਸੈੱਟ ਹੋ ਜਾਣਗੇ।
ਦੋ ਵਾਰ ਹਾਂ ਵਧੀਆ ਜੇ ਬਣ ਗਏ ਤਾਂ ਫਿਰ ਸੈੱਟ ਹੋ ਜਾਣਾ ਨਹੀਂ ਜਮਾ।
ਇਹ ਲੱਤ ਹੀ ਵਿੰਗੀ ਰੱਖੂ, ਹੋਰ ਤਾਂ ਕੁਛ ਨਹੀਂ ਹੋਣੀ।
ਨਾ ਹੋਰ ਇਹਨੂੰ ਕੀ ਹੋਇਆ? ਕੁਛ ਨਹੀਂ, ਪੈਰ ਸੈੱਟ ਹੋ ਗਏ ਬਸ।
ਹੋ ਜਾਣਾ ਸਹੀ ਹੈ। ਨਹੀਂ
ਲੱਤ ਵੀ ਸੈੱਟ ਕਰ ਦੇਣੀ ਉਹਨਾਂ ਨੇ।
ਇਹਨੇ ਰਾਜੀ ਹੋਏ। ਲੱਤ ਸੈੱਟ ਕਰ ਟੁੱਟੀ,
ਉਹ ਖੁਰੀ ਉਹ ਜਿਹੇ ਹਿਸਾਬ ਨਾਲ ਲਾ ਦੇਣੀ ਉਹਨਾਂ ਨੇ।
ਹੋਇਆ
ਚੱਕਵੀਂ ਛੱਕਵੀਂ ਲਾ ਦਿੰਦੇ
ਇਹ ਤਾਂ ਫਿਰ ਤੂੰ ਲੈ ਚੱਲ, ਬਾਬਾ ਕਹਿੰਦਾ ਲੈ ਜਾ।
ਲੱਤ ਆ ਕੀ ਸੈੱਟ ਹੋਣੀ ਬਿੰਗੀ ਚੂੜੀ ਵੀ,
ਬਾਬੇ ਨਾਲ ਕਰਦੇ ਗੱਲ।
ਹੈ।
ਲੱਤ ਬਿੰਗੀ ਚੂੜੀ ਦਾ ਕੀ ਸੈੱਟ ਹੋਣੀ ਹੁਣ।
ਨਹੀਂ ਨਹੀਂ, ਉਹ ਕੇਰਾ ਉਹਨਾਂ ਦੇ।
ਕੁਰੀ ਲਾਉਣਾ ਲੱਤ
ਮੈਨੂੰ ਸ਼ੈੱਡ ਜਾਂ ਪਾਉਣ ਦੋ ਫਿਰ ਮੈਂ ਕਰਦਾ ਜੀ ਸੇਵਾ। ਵਧੀਆ ਬਣਾ ਕੇ ਨਾ ਜਿਹੜਾ
ਆ ਫੜੀ ਕਾਲੇ।
ਨਹੀਂ ਸੇਵ
ਬਸ।
ਲੈ ਲੈਂਦੇ ਸਾਹ ਜਾ ਕੇ। ਆਹ ਤਾਂ ਠੀਕ ਆ ਨਾ ਕਿ ਵੱਢ ਕੇ ਹੋਰ
ਆਹ ਤਾਂ ਵਧੀਆ ਹੁਣ ਉਹ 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 ਬਣਾਉਣ ਵਾਲਾ ਸੀ।
ਗੁਲਾਮ ਕਰ ਲਈਏ ਲੋਕ।
ਗੁਲਾਮ ਨਹੀਂ ਹੁੰਦੀ ਨਾਲੇ ਇਹ ਇਹ ਲਗਾਮ ਹੁੰਦੀ ਹੈ। ਇਹਨੂੰ ਖੜੇ ਹੀ ਰਹਿੰਦੇ ਆ ਬਸ।
ਉਹ ਇਹ ਤਾਂ ਬਾਹਰ ਹੀ ਕੱਢੀ ਫਿਰਦਾ।
ਆ ਟੁੱਟ ਜਾਣੀ ਨਹੀਂ, ਦੂਜੀ ਰੱਸੀ ਮਾੜੀ ਊ।
ਉਹ ਕੋਈ ਨਾ ਫਿਰ ਕਰੀ ਤਾਂ ਹੈਗੀ ਆ, ਕਿਹੜਾ ਕਹਿੰਦੀ ਕੁਛ।
ਕੋਈ ਨਾ, ਖੜੀ ਹੋਈ ਆ, ਕਿਹੜਾ ਜ਼ੋਰ ਮਾਰਦੀ ਆ ਇਹ, ਕਿਹੜਾ ਜ਼ੋਰ ਮਾਰਦੀ, ਖੜੀ ਹੋਈ ਆ ਵਿਚਾਰੀ।
ਬਿੱਟੂ ਇੱਥੋਂ ਨਾ
ਮੈਂ ਤਾਂ ਦੇਖਦਾ ਨਹੀਂ ਐਵੇਂ। ਰੱਖ ਲਓ, ਰੱਖ ਲਓ।
ਰੱਖ ਰੱਖ। ਉਹ ਤੂੰ ਹਿਸਾਬ ਨਾਲ ਕਮਾਇਆ ਕਰ। ਆ ਸੱਖੀ ਜੀ।